ਅਮਰੀਕਾ ਦੇ ਵਿੱਚ ਪਿਛਲੇ ਦਿਨੀ ਕੁਝ ਅਜਿਹੀ ਘਟਨਾ ਵਾਪਰੀ ਜਿੱਥੇ ਗੁਰੂ ਮਹਾਰਾਜ ਦੀ ਬੀੜ ਨੂੰ ਇੱਕ ਲੇਡੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਲਿਜਾਇਆ ਗਿਆ ਪਾਠ ਦੇ ਸੰਬੰਧਿਤ, ਪਰ ਬਾਅਦ ਚ ਵਾਪਸ ਦੇਣ ਤੋਂ ਇਨਕਾਰ ਕਰ ਦਿੱਤਾ।
ਬੜੀ ਮੰਦਭਾਗੀ ਘਟਨਾ ਵਾਪਰੀ ਜਿਹੜੀ ਮੇਰੇ ਧਿਆਨ 'ਚ ਆਈ ਹੈਗੀ ਕਿ ਅਮਰੀਕਾ ਨਿਊਯਾਰਕ ਦੇ ਵਿੱਚ ਪ੍ਰਭਲੀਨ ਕੌਰ ਨਾਮ ਦੀ ਜਿਹੜੀ ਲੜਕੀ ਹੈਗੀ ਆ, ਉਹਦੇ ਕੋਲ ਆਪਣੇ ਮਹਾਰਾਜ ਦੇ ਸਰੂਪ ਘਰੇ ਲਿਜਾ ਕੇ ਬਾਅਦ ਵਿੱਚ ਉਹਨੇ ਇਸ ਗੱਲ ਤੋਂ ਨਕਾਰੀ ਹੋ ਗਈ ਮੈਂ ਵਾਪਸ ਦੇਣੇ ਆ। ਔਰ ਇੱਥੋਂ ਤੱਕ ਵੀ ਪਤਾ ਲੱਗਾ ਕਿ ਉਹਦੇ ਅਲਫਾਜ਼ ਸਨ ਕਿ ਮੈਂ ਜਿਹੜੀਆਂ ਸਿੱਖ ਕੁੜੀਆਂ ਨੇ ਉਹਨਾਂ ਨੂੰ ਮਤਲਬ ਜਿਹੜੇ ਧਰਮ ਤੋਂ ਬਾਹਰ ਜਿਹੜਾ ਹੈਗਾ ਉਹਨਾਂ ਨੂੰ ਭਟਕਾ ਕੇ ਅਤੇ ਉਹਨਾਂ ਨੂੰ ਕੁਰਾਹੇ ਪਾਉਣ ਦੀ ਜਿਹੜੀ ਹੈਗੀ ਉਹ ਮੈਂ ਆਪਣੇ ਵੱਲੋਂ ਪੂਰੀ ਯਤਨ ਕਰਾਂਗੀ।
ਗੁਟਕਾ ਸਾਹਿਬ ਜਿਹੜੇ ਉਹ ਅੱਜ ਕੱਲ੍ਹ ਆਨਲਾਈਨ ਬੜਾ ਸਿਸਟਮ ਸ਼ੁਰੂ ਹੋ ਗਿਆ, ਇੱਕ ਕਿਤਾਬ ਦੇ ਵਜੋਂ ਗੁਟਕਾ ਸਾਹਿਬ ਨੂੰ ਇੱਕ ਕਿਤਾਬ ਦੇ ਵਜੋਂ ਵੱਖ-ਵੱਖ ਆਨਲਾਈਨ ਵੈਬਸਾਈਟਸ ਤੇ ਸੇਲ ਕੀਤਾ ਜਾ ਰਿਹਾ।
ਕਰ ਪਰ ਇਕੱਲੀ Amazon ਨਹੀਂ ਹੈਗੀ, ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਫਲਿੱਪਕਾਰਟ ਹੈਗਾ, ਉਸ ਤੋਂ ਬਾਅਦ Online Sikh store U K ਆ।
ਜੀ।
ਅਤੇ ਇੱਥੋਂ ਤੱਕ ਕਿ ਮੇਰੇ ਧਿਆਨ 'ਚ ਆਇਆ ਕਿ ਚਤਰ ਸਿੰਘ ਜੀਵਨ ਸਿੰਘ ਜਿਹੜੇ ਹੈਗੇ ਆ ਅਤੇ ਉਹ ਉਹਨਾਂ ਦੀ ਵੀ ਇੱਕ ਵੈਬਸਾਈਟ ਹੈਗੀ ਜਿਹਦੇ ਤੋਂ ਤੁਸੀਂ ਔਨਲਾਈਨ ਗੁਟਕਾ ਸਾਹਿਬ ਵਗੈਰਾ ਮੰਗਵਾ ਸਕਦੇ ਆ। ਇਹਦੇ ਲਈ ਕੋਈ ਨਾ ਕੋਈ, ਕਿਉਂਕਿ ਧਰਮ ਪ੍ਰਚਾਰ ਦੀ ਸਾਡੀ ਮੀਟਿੰਗ ਹੈਗੀ ਪਰਸੋਂ ਨੂੰ ਸੱਤ ਤਰੀਕ ਨੂੰ, ਅਤੇ ਇਹ ਮੈਂ ਸਮਝਦਾ ਕਿ ਇਹ ਮਸਲਾ ਉਸ ਮੀਟਿੰਗ ਦੇ ਵਿੱਚ ਜ਼ਰੂਰ ਵਿਚਾਰਿਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਪ੍ਰਭਜੋਤ ਸਿੱਧੂ ਤੇ ਮੇਰੇ ਨਾਲ ਨੇ S G P C ਦੇ ਮੀਤ ਪ੍ਰਧਾਨ Gurbaksh Singh Khalsa ਜੀ। ਉਹਨਾਂ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ। ਖਾਲਸਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਜੇ ਆਪਾਂ ਇੱਕ ਅਜਿਹੇ ਵਿਸ਼ੇ ਨੂੰ ਟੱਚ ਕੀਤੇ, ਅਮਰੀਕਾ ਦੇ ਵਿੱਚ ਪਿਛਲੇ ਦਿਨੀ ਕੁਝ ਅਜਿਹੀ ਘਟਨਾ ਵਾਪਰੀ ਜਿੱਥੇ ਗੁਰੂ ਮਹਾਰਾਜ ਦੀ ਬੀੜ ਨੂੰ ਇੱਕ ਲੇਡੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਲਿਜਾਇਆ ਗਿਆ ਪਾਠ ਦੇ ਸੰਬੰਧਿਤ, ਪਰ ਬਾਅਦ ਚ ਵਾਪਸ ਦੇਣ ਤੋਂ ਇਨਕਾਰ ਕਰ ਦਿੱਤਾ, ਜਿੱਥੇ ਹਿੰਦੂ ਭਾਈਚਾਰੇ ਤੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਇੱਕ ਵੱਡਾ ਰੋਲ ਅਦਾ ਕੀਤਾ ਤੇ ਮਹਾਰਾਜ ਦੀ ਬੀੜ ਉੱਥੋਂ ਵਾਪਸ ਲਿਜਾ ਕੇ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਕੀਤੀ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਘਟਨਾ ਵਾਪਰੀ ਜਿਹੜੀ ਮੇਰੇ ਧਿਆਨ 'ਚ ਆਈ ਹੈਗੀ ਕਿ ਅਮਰੀਕਾ ਨਿਊਯਾਰਕ ਦੇ ਵਿੱਚ ਪ੍ਰਭਲੀਨ ਕੌਰ ਨਾਮ ਦੀ ਜਿਹੜੀ ਲੜਕੀ ਹੈਗੀ ਆ, ਉਹਦੇ ਕੋਲ ਆਪਣੇ ਮਹਾਰਾਜ ਦੇ ਸਰੂਪ ਘਰੇ ਲਿਜਾ ਕੇ ਬਾਅਦ ਵਿੱਚ ਉਹਨੇ ਇਸ ਗੱਲ ਤੋਂ ਨਕਾਰੀ ਹੋ ਗਈ ਮੈਂ ਵਾਪਸ ਦੇਣੇ ਆ। ਔਰ ਇੱਥੋਂ ਤੱਕ ਵੀ ਪਤਾ ਲੱਗਾ ਕਿ ਉਹਦੇ ਅਲਫਾਜ਼ ਸਨ ਕਿ ਮੈਂ ਜਿਹੜੀਆਂ ਸਿੱਖ ਕੁੜੀਆਂ ਨੇ ਉਹਨਾਂ ਨੂੰ ਮਤਲਬ ਜਿਹੜੇ ਧਰਮ ਤੋਂ ਬਾਹਰ ਜਿਹੜਾ ਹੈਗਾ ਉਹਨਾਂ ਨੂੰ ਭਟਕਾ ਕੇ ਅਤੇ ਉਹਨਾਂ ਨੂੰ ਕੁਰਾਹੇ ਪਾਉਣ ਦੀ ਜਿਹੜੀ ਹੈਗੀ ਉਹ ਮੈਂ ਆਪਣੇ ਵੱਲੋਂ ਪੂਰੀ ਯਤਨ ਕਰਾਂਗੀ।
ਜੀ।
ਅਤੇ ਮੈਂ ਸਮਝਦਾ ਕਿ ਉੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਸਿੱਖ ਸੰਗਤ ਵੱਲੋਂ ਇੱਕ ਕਰੀਬ ਇੱਕ ਹਫ਼ਤੇ ਦੇ ਕਰੀਬ ਜਿਹੜੀ ਹੈਗੀ ਧਰਨੇ ਦਿੱਤੇ ਗਏ, ਅਤੇ ਇਸ ਗੱਲ ਦੇ ਵਿੱਚ ਮੈਂ ਬਹੁਤ ਧੰਨਵਾਦੀ ਹਾਂ ਬੋਬੀ ਕੁਮਾਰ ਜੀ ਔਰ ਦੀਪਕ ਬਾਂਸਲ ਜੀ, ਬਲਵਿੰਦਰ ਸਿੰਘ ਬਾਜਵਾ ਜੀ, ਗੁਰਦੇਵ ਸਿੰਘ ਕੰਗ ਜੀ, ਜਿਨ੍ਹਾਂ ਨੇ ਬਹੁਤ ਜਿਹੜਾ ਸੁਚੱਜਾ ਰੋਲ ਅਦਾ ਕੀਤਾ। ਉਚੇਚੇ ਤੌਰ ਦੇ ਉੱਤੇ ਬੋਬੀ ਕੁਮਾਰ ਅਤੇ ਦੀਪਕ ਬਾਂਸਲ ਜੀ, ਜਿਨ੍ਹਾਂ ਨੇ ਸੰਗਤ ਨੂੰ ਇਸ ਗੱਲ ਲਈ ਪ੍ਰੇਰਿਆ ਕਿ ਆਪਾਂ ਥਰੂ ਪ੍ਰੋਪਰ ਚੈਨਲ ਜਿਹੜਾ ਹੈਗਾ ਅਸੀਂ ਜਿਹੜੇ ਉੱਥੇ ਦੀ ਸੰਬੰਧਿਤ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਗੱਲਬਾਤ ਕਰਕੇ ਅਤੇ ਇਸ ਮਸਲੇ ਦਾ ਹੱਲ ਕਰੀਏ। ਅਤੇ ਇਸ ਗੱਲ ਦਾ ਵੀ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਉੱਥੇ ਦੇ ਪ੍ਰਸ਼ਾਸਨ ਨੂੰ, ਜਿਹੜੇ ਉੱਥੇ ਦੇ ਕਮਿਸ਼ਨਰ ਨੇ, ਉਹਨਾਂ ਨੂੰ ਇਸ ਗੱਲ ਲਈ ਅਗਾਹ ਵੀ ਕੀਤਾ ਕਿ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਸ ਲੇਡੀ ਦੇ ਘਰੋਂ ਲੈਣ ਜਾਣਾ ਅਤੇ ਪੂਰੇ ਸਤਿਕਾਰ ਦੇ ਨਾਲ ਲੈ ਕੇ ਆਉਣਾ, ਉਹਦੇ ਲਈ ਤੁਹਾਨੂੰ ਆਪਣਾ ਸਿਰ ਢੱਕਣਾ ਪਏਗਾ, ਪੈਰਾਂ ਤੋਂ ਜਿਹੜੇ ਜੁੱਤੇ ਨੇ ਉਹ ਉਤਾਰਨੇ ਪਏਗੇ।
ਜੀ
ਔਰ ਪ੍ਰਸ਼ਾਸਨ ਨੇ ਬਿਲਕੁਲ, ਜੇ ਉਹਨਾਂ ਨੇ ਉਹ ਵਧੀਆ ਤਰੀਕੇ ਨਾਲ ਪ੍ਰਸ਼ਾਸਨ ਨੂੰ ਇਸ ਗੱਲ ਲਈ ਦੱਸਿਆ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਸਰੂਪ ਹੈਗਾ ਉਹਦਾ ਸਤਿਕਾਰ ਕਿਸ ਤਰ੍ਹਾਂ ਕੀਤਾ ਜਾਂਦਾ, ਅਤੇ ਪ੍ਰਸ਼ਾਸਨ ਨੇ ਵੀ ਉਸ ਗੱਲ ਦੇ ਉੱਤੇ ਪੂਰਾ ਪਹਿਰਾ ਦਿੱਤਾ ਔਰ ਪੂਰੇ ਅਦਬ ਦੇ ਨਾਲ ਜਿਹੜਾ ਸਰੂਪ ਹੈਗਾ ਉੱਥੋਂ ਸੰਗਤਾਂ ਨੇ ਜਿਹੜੀਆਂ ਹੈਗੇ ਉਹ ਉਹ ਲੈ ਕੇ ਆਉਂਦੀਆਂ। ਅਤੇ ਇਸ ਗੱਲ ਲਈ ਮੈਂ ਜੋ ਸਾਰੀ ਸਮੁੱਚੀ ਸੰਗਤ ਦਾ ਧੰਨਵਾਦ ਵੀ ਕਰਦਾ ਅਤੇ ਉਚੇਚੇ ਤੌਰ ਦੇ ਉੱਤੇ ਹਿੰਦੂ ਭਾਈਚਾਰੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਇਸ ਗੱਲ ਦੇ ਵਿੱਚ ਆਪਣਾ ਰੋਲ ਨਿਭਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ।
ਜੀ। ਖਾਲਸਾ ਜੀ, ਜਿਸ ਤਰ੍ਹਾਂ ਉੱਥੋਂ ਦੀਆਂ ਜਥੇਬੰਦੀਆਂ ਕਮੇਟੀਆਂ ਵੱਲੋਂ ਇਹ ਗੱਲ ਕੀਤੀ ਗਈ ਕਿ ਅਸੀਂ ਇੱਕ ਮੀਟਿੰਗ ਕਰਾਂਗੇ ਤਾਂ ਕਿ ਆਪਸੀ ਰਾਬਤਾ ਕਰਕੇ ਕਿਹਾ ਜਾਵੇ ਕਿ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ। ਜਿਸ ਤਰ੍ਹਾਂ ਮਹਾਰਾਜ ਦਾ ਸਰੂਪ ਉਹਨਾਂ ਦੇ ਘਰੇ ਪਹੁੰਚਿਆ ਤਾਂ ਉਸ ਤੋਂ ਬਾਅਦ ਗ੍ਰੰਥੀ ਸਾਹਿਬ ਉੱਥੋਂ ਆ ਗਏ। ਸੋ ਐਸਜੀਪੀਸੀ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਉੱਥੇ ਕਿ ਕਿਸ ਤਰ੍ਹਾਂ ਤੁਸੀਂ ਅੱਗੇ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾ ਸਕੇ ਜੋ?
ਦੇਖੋ, ਸਾਡੇ ਧਿਆਨ ਦੇ ਵਿੱਚ ਤਾਂ ਮੀਡੀਆ ਦੇ ਰਾਹੀਂ ਅੱਜ ਹੀ ਗੱਲ ਆਈ ਹੈਗੀ ਆ ਅਤੇ ਇਹਦੇ ਬਾਰੇ ਪ੍ਰਧਾਨ ਜੀ ਨੂੰ ਵੀ ਅਗਾਹ ਜਿਹੜਾ ਦੱਸ ਦਿੱਤਾ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਬਤਾ ਵੀ ਕਰਾਂਗੇ ਅਤੇ ਇਹਦੇ ਲਈ ਕੋਈ ਵੀ ਜੋ ਡਾਇਰੈਕਸ਼ਨ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨਾਲ ਵਿਚਾਰ ਕਰਕੇ ਅਤੇ ਉਹ ਜਿਹੜੇ ਸਿੰਘ ਸਾਹਿਬ ਨੇ ਉਹ ਉਹਦੇ ਲਈ ਆਦੇਸ਼ ਜਾਰੀ ਕਰਨਗੇ।
ਜੀ। ਜੀ ਖਾਲਸਾ ਜੀ, ਦੂਸਰਾ ਮਸਲਾ ਜਿਹੜਾ ਮੇਨ ਉਹ ਇਹ ਹੈ ਕਿ ਗੁਟਕਾ ਸਾਹਿਬ ਜਿਹੜੇ ਉਹ ਅੱਜ ਕੱਲ੍ਹ ਆਨਲਾਈਨ ਬੜਾ ਸਿਸਟਮ ਸ਼ੁਰੂ ਹੋ ਗਿਆ। ਪਹਿਲਾਂ ਵਿੱਚੋਂ ਜੇ ਇਸ 'ਤੇ ਮੁੱਦਾ ਉੱਠਿਆ ਤਾਂ ਕੁਝ ਆਨਲਾਈਨ ਵੈਬਸਾਈਟਸ ਨੇ ਬੰਦ ਵੀ ਕਰਤਾ, ਪਰ ਹੁਣ ਦੁਬਾਰਾ ਮੁੜ ਇੱਕ ਕਿਤਾਬ ਦੇ ਵਜੋਂ ਗੁਟਕਾ ਸਾਹਿਬ ਨੂੰ ਇੱਕ ਕਿਤਾਬ ਦੇ ਵਜੋਂ ਵੱਖ-ਵੱਖ ਆਨਲਾਈਨ ਵੈਬਸਾਈਟਸ 'ਤੇ ਸੇਲ ਕੀਤਾ ਜਾ ਰਿਹਾ। ਹਾਲਾਂਕਿ ਸਾਡੇ ਗੁਰੂ ਸਾਹਿਬ ਸੇਲ ਲਈ ਨਹੀਂ ਹੈ, ਪਰ ਫਿਰ ਵੀ ਇਹ ਸਾਰਾ ਕੁਝ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਇਹ ਵੀ ਗੱਲ ਜਿਹੜੀ ਧਿਆਨ 'ਚ ਆਈ ਹੈਗੀ ਆ ਕਿ ਕੁਛ ਇੱਕ ਜਿਹੜੀਆਂ ਵੈਬਸਾਈਟਸ ਨੇ, ਉਹ ਜਿਹੜੀਆਂ ਕੰਪਨੀਆਂ ਨੇ, ਉਹ ਔਨਲਾਈਨ ਜਿਹੜੀਆਂ ਖਾਸ ਕਰਕੇ ਗੁਰਬਾਣੀ ਜਿਹੜੀ ਹੈਗੀ ਆ ਉਹ ਔਨਲਾਈਨ ਜਿਹੜੀ ਹੈਗੀ ਆ, ਤੁਸੀਂ ਉਹਨਾਂ ਕੋਲ ਜਦੋਂ ਬੁਕਿੰਗ ਦਿੰਦੇ ਹੈਗੇ ਤਾਂ ਉਹ ਕੋਰੀਅਰ ਰਾਹੀਂ ਜਾਂ ਹੋਰ ਢੰਗ ਤਰੀਕੇ ਦੇ ਨਾਲ ਉਹ ਜਿਹੜੀ ਹੈਗੀ ਆ ਉਹ ਸੰਗਤ ਦੇ ਘਰ ਤੱਕ ਭੇਜਦੀ ਹੈਗੀ ਆ।
ਜੀ,
ਅਤੇ ਕਿਉਂਕਿ ਧਾਰਮਿਕ ਲਿਟਰੇਚਰ ਲਈ ਤਾਂ ਆਦੇਸ਼ ਹੈ, ਲੇਕਿਨ ਜਿਹੜੀ ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ, ਸੈਂਚੀਆਂ, ਇਹਨਾਂ ਲਈ ਕਿਤੇ ਵੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਦਿੱਤੀ ਗਈ। ਅਤੇ ਕਿਉਂਕਿ ਇਹ ਬੜਾ ਸੈਂਸਟਿਵ ਮੁੱਦਾ ਹੈ, ਪਹਿਲਾਂ ਵੀ ਇੱਕ ਵਾਰ ਮੁੱਦਾ ਮੇਰੇ ਧਿ ਉੱਠਿਆ ਸੀ, ਉਦੋਂ ਵੀ ਕਾਫੀ ਰੌਲਾ ਪਿਆ ਸੀਗਾ, ਖਾਸ ਕਰਕੇ ਜਿਹੜੀ ਐਮਾਜ਼ੋਨ ਦੀ ਕਰ, ਪਰ ਇਕੱਲੀ ਐਮਾਜ਼ੋਨ ਨਹੀਂ ਹੈਗੀ, ਇਹ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਫਲਿੱਪਕਾਰਟ ਹੈਗਾ, ਉਸ ਤੋਂ ਬਾਅਦ Online Sikh store U K ਆ, ਅਤੇ ਇੱਥੋਂ ਤੱਕ ਕਿ ਮੇਰੇ ਧਿਆਨ 'ਚ ਆਇਆ ਕਿ ਚਤਰ ਸਿੰਘ ਜੀਵਨ ਸਿੰਘ ਜਿਹੜੇ ਹੈਗੇ ਆ ਅਤੇ ਉਹ ਉਹਨਾਂ ਦੀ ਵੀ ਇੱਕ ਵੈਬਸਾਈਟ ਹੈਗੀ ਜਿਹਦੇ ਤੋਂ ਤੁਸੀਂ ਔਨਲਾਈਨ ਗੁਟਕਾ ਸਾਹਿਬ ਵਗੈਰਾ ਮੰਗਵਾ ਸਕਦੇ ਆ।
ਜੀ। ਜੀ।
ਅਤੇ ਮੈਂ ਸਮਝਦਾ ਕਿ ਬਾਕੀ ਜਿਹੜੀਆਂ ਇਹਦੇ ਲਈ ਕੋਈ ਨਾ ਕੋਈ, ਕਿਉਂਕਿ ਧਰਮ ਪ੍ਰਚਾਰ ਦੀ ਸਾਡੀ ਮੀਟਿੰਗ ਹੈਗੀ ਪਰਸੋਂ ਨੂੰ ਸੱਤ ਤਰੀਕ ਨੂੰ, ਅਤੇ ਇਹ ਮੈਂ ਸਮਝਦਾ ਕਿ ਇਹ ਮਸਲਾ ਉਸ ਮੀਟਿੰਗ ਦੇ ਵਿੱਚ ਜ਼ਰੂਰ ਵਿਚਾਰਿਆ ਜਾਏਗਾ ਅਤੇ ਉਸ ਤੋਂ ਅੱਗੇ ਜੋ ਵੀ ਡਾਇਰੈਕਸ਼ਨ ਹੋਣਗੀਆਂ ਉਹਦੇ ਲਈ, ਕਿਉਂਕਿ ਜਿਹੜੇ ਪਹਿਲੇ ਆਦੇਸ਼ ਹੋਏ ਆ ਉਹ ਸਿਰਫ ਅਤੇ ਸਿਰਫ ਧਾਰਮਿਕ ਲਿਟਰੇਚਰ ਭੇਜਣ ਲਈ ਹੋਇਆ ਵੀ ਕਿਸ ਤਰੀਕੇ ਨਾਲ ਭੇਜਿਆ ਜਾ ਸਕਦਾ ਔਨਲਾਈਨ, ਬਟ ਇਹ ਜੇ ਗੁਰਬਾਣੀ ਹੈਗੀ ਆ ਉਹ ਮੈਂ ਸਮਝਦਾ ਕਿ ਉਹਦੇ ਲਈ ਕੋਈ ਨਾ ਜਿਹੜਾ ਵਿਧੀ ਵਿਧਾਨ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਸਿੰਘ ਸਾਹਿਬਾਨ ਜਦੋਂ ਮੀਟਿੰਗ ਕਰਨਗੇ ਤਾਂ ਉਹ ਜ਼ਰੂਰ ਨਿਸ਼ਚਿਤ ਕਰਨਗੇ।
ਜੀ ਜੀ, ਇਸ ਸੰਬੰਧੀ ਤੁਸੀਂ ਗੱਲਬਾਤ ਕਰੋਗੇ?
ਹਾਂਜੀ, ਧਰਮ ਪ੍ਰਚਾਰ ਦੀ ਮੀਟਿੰਗ ਦੇ ਵਿੱਚ ਜਿਹੜੀ ਹੈਗੀ ਮਸਲਾ ਵਿਚਾਰਿਆ ਜਾਏਗਾ।
ਜੀ।
ਬੇਸ਼ੱਕ ਮੈਂ ਖੁਦ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਵਿੱਚ ਨਹੀਂ ਹੈਗਾ, ਲੇਕਿਨ ਪ੍ਰਧਾਨ ਸਾਹਿਬ ਦੇ ਧਿਆਨ 'ਚ ਆ ਅਤੇ ਉਸ ਦਿਨ ਦੀ ਮੀਟਿੰਗ ਵਿੱਚ ਜਿਹੜੇ ਸਾਡੇ ਧਰਮ ਪ੍ਰਚਾਰ ਨਾਲ ਸੰਬੰਧਿਤ ਮੈਂਬਰ ਨੇ ਉਹ ਇਹਦੇ ਉੱਤੇ ਜ਼ਰੂਰ ਜਿਹੜੀ ਹੈਗੀ ਵਿਚਾਰ ਕਰਨਗੇ ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਲਈ ਡਾਇਰੈਕਸ਼ਨ ਹੈ ਉਹ ਜ਼ਰੂਰ ਨਿਯਤ ਕੀਤੀ ਜਾਏਗੀ।
ਜੀ ਜੀ। ਖਾਲਸਾ ਜੀ, ਇੱਕ ਹੁਣ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆਏਗਾ, ਅੱਗੇ ਇਹ ਚੱਲੇਗਾ ਤੇ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀ ਸੰਗਤ ਬੈਠੀ ਹੈ, ਉਹ ਨਗਰ ਕੀਰਤਨ ਕੱਢ ਰਹੇ ਨੇ, ਵੱਡੇ ਪੱਧਰ ਦੇ ਉੱਪਰ ਸਿੱਖੀ ਨੂੰ ਪ੍ਰਮੋਟ ਕਰ ਰਹੇ ਨੇ, ਬੱਚਿਆਂ ਨੂੰ ਜੋੜ ਰਹੇ ਨੇ, ਸੋ ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜਿਹੜੇ ਨਗਰ ਕੀਰਤਨ ਨੇ ਉਹ ਕੌਮੀ ਜਲੌ ਦਾ ਪ੍ਰਤੀਕ ਨੇ, ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਅਤੇ ਜਦੋਂ ਵੀ ਗੁਰੂ ਸਾਹਿਬਾਨ ਦੇ ਕੋਈ ਦਿਨ ਦਿਹਾੜੇ ਆਉਂਦੇ ਨੇ ਅਤੇ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਜਿਹੜੇ ਸਜਾਉਂਦੀਆਂ ਨੇ। ਔਰ ਹੁਣ ਤਾਂ ਇਹ ਆ ਵੀ ਜਿੱਥੇ ਪਹਿਲਾਂ ਇਕੱਲਾ ਭਾਰਤ ਦੀ ਧਰਤੀ ਉੱਤੇ, ਪੰਜਾਬ ਦੀ ਧਰਤੀ ਉੱਤੇ ਨਗਰ ਕੀਰਤਨ ਹੁੰਦੇ ਸੀ, ਹੁਣ ਤਾਂ ਬਾਹਰਲੇ ਦੇਸ਼ਾਂ ਵਿੱਚ ਵੀ ਵੱਡੇ ਵੱਡੇ ਨਗਰ ਕੀਰਤਨ ਜਿਹੜੇ ਨੇ ਉਸ ਉੱਥੋਂ ਦੀਆਂ ਸਰਕਾਰਾਂ ਤੋਂ ਪਰਮਿਸ਼ਨ ਲੈ ਕੇ ਸੰਗਤਾਂ ਕੱਢਦੀਆਂ ਨੇ।
ਜੀ।
ਅਤੇ ਦੇਖੋ, ਇਹਦਾ ਜਿਹੜਾ ਆਪਾਂ ਨਗਰ ਕੀਰਤਨ ਕੱਢਦੇ ਆ ਉਹ ਉਹਦੀ ਫਿਲੋਸਫੀ ਜਾਂ ਉਹਦਾ ਸੰਦੇਸ਼ ਤਾਂ ਇਹ ਹੁੰਦਾ ਕਿ ਅਸੀਂ ਆਪਣੇ ਇੱਥੇ ਗੁਰੂ ਦੀ ਉਪਮਾ ਕਰਦੇ ਹਾਂ, ਕੀਰਤ ਕਰਦੇ ਹਾਂ। ਜੇ ਕੋਈ ਦੇਖਣ ਵਾਲੇ ਵਿਦੇਸ਼ਾਂ ਵਿੱਚ ਪੁੱਛਦੇ ਆ ਕਿ ਅੱਜ ਜਿਹੜਾ ਨਗਰ ਕੀਰਤਨ ਆ ਉਹ ਕਾਹਦੇ ਸੰਬੰਧ ਸਜਾਇਆ ਜਾ ਰਿਹਾ, ਸਾਡੇ ਧਰਮ ਬਾਰੇ ਪ੍ਰਚਾਰ ਹੁੰਦਾ ਹੈ, ਸਾਡੇ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਆ। ਅਤੇ ਉੱਥੇ ਮੈਂ ਇਹ ਬੇਨਤੀ ਕਰਾਂਗਾ ਕਿ ਇਹ ਨਗਰ ਕੀਰਤਨ ਇਕੱਲੇ ਦੇ ਇਕੱਲੇ ਆਪਾਂ ਇੱਥੋਂ ਤੱਕ ਨਹੀਂ ਸੀਮਿਤ ਹੈਗੀ ਕਿ ਉਹਨਾਂ ਨਗਰ ਕੀਰਤਨ ਦੇ ਵਿੱਚ ਜਿਹੜਾ ਥਾਂ ਥਾਂ 'ਤੇ ਸੰਗਤਾਂ, ਠੀਕ ਆ, ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਉਹ ਕਿਤੇ ਫਰੂਟਾਂ ਦਾ ਲੰਗਰ ਲਾਉਂਦੀਆਂ, ਕਿਤੇ ਹੋਰ ਜਿਹੜੇ ਆਪਣੇ ਵੱਲੋਂ ਪਦਾਰਥ ਨੇ ਉਹ ਛਕਾਉਂਦੀਆਂ ਨੇ, ਹੈ ਨਾ।
ਜੀ। ਪੀਜ਼ਾ ਬਰਗਰ, ਹਾਂਜੀ।
ਪਰ ਇਹ ਜ਼ਰੂਰ ਹੈਗਾ ਕਿ ਸਾਡੀ ਜਿਹੜੀ ਭਾਵਨਾ ਹੈਗੀ ਆ ਉਹ ਹੀ ਰਹਿਣੀ ਚਾਹੀਦੀ ਹੈਗੀ। ਜੇ ਇਸ ਭਾਵਨਾ ਨੂੰ ਮੁੱਖ ਰੱਖ ਕੇ ਅਸੀਂ ਨਗਰ ਕੀਰਤਨ ਜਿਹੜੇ ਹੈਗੇ ਆ ਉਹ ਉਹਦਾ ਆਯੋਜਨ ਕਰਦੇ, ਨਗਰ ਕੀਰਤਨ ਕੱਢਦੇ ਹਾਂ ਅਤੇ ਸਾਡੇ ਅੰਦਰ ਉਹੀ ਸ਼ਰਧਾ ਸਤਿਕਾਰ ਜਿਹੜਾ ਉਹ ਰਹਿਣਾ ਚਾਹੀਦਾ।
ਜੀ
ਅਤੇ ਇਸ ਕਰਕੇ ਸਾਡੇ ਬੱਚਿਆਂ ਨੂੰ ਜਦੋਂ ਆਪਾਂ ਲੈ ਕੇ ਜਾਂਦੇ ਉਹਨਾਂ ਨੂੰ ਇਸ ਗੱਲ ਲਈ ਸਾਨੂੰ ਨਾਲ ਨਾਲ ਦੱਸਣਾ ਚਾਹੀਦਾ, ਪ੍ਰੇਰਨਾ ਕਰਨੀ, ਇਕੱਲੇ ਇਹ ਨਹੀਂ ਵੀ ਉਹ ਨਾਲ ਨਾਲ ਤੁਰੇ ਰਹਿਣ, ਉਹਨਾਂ ਨੂੰ ਇਸ ਗੱਲ ਲਈ ਦੱਸਣਾ ਚਾਹੀਦਾ ਕਿ ਇਹ ਨਗਰ ਕੀਰਤਨ ਜਿਹੜਾ ਹੈਗਾ ਇਹਦਾ ਮਹੱਤਵ ਕੀ ਹੈ, ਇਹਦੀ ਮਹਾਨਤਾ ਕੀ ਆ।
ਜੀ ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਧੰਨਵਾਦੀ ਹਾਂ ਡੀ ਫਾਈਵ ਦਾ ਤੇ ਜਿਨ੍ਹਾਂ ਨੇ ਇਹ ਜਿਹੜੇ ਬੜੇ ਅਹਿਮ ਮੁੱਦੇ ਹੈਗੇ ਇਹਦੇ ਉੱਤੇ ਗੱਲਬਾਤ ਕੀਤੀ ਆ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਨਾਲ ਸਨ Gurbaksh Singh Khalsa ਜੀ, SGPC ਦੇ ਮੀਤ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਧਿਆਨ ਦੇ ਵਿੱਚ ਕੁਝ ਮੁੱਦੇ ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਗੱਲਬਾਤ ਕਰਨਗੇ, ਸ੍ਰੀ ਅਕਾਲ ਤਖਤ ਸਾਹਿਬ ਤੇ ਕਰਨਗੇ, SGPC ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਇਹਨਾਂ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਕੇ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਹੋਵੇਗੀ। ਸੋ ਤੁਸੀਂ ਜੁੜੇ ਰਹੋ ਮੇਰੇ ਨਾਲ D five channel Punjabi ਦੇ ਨਾਲ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਪ੍ਰਭ ਸਿੱਧੂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।